ਹਾਂਜੀ ਹਾਂਜੀ, ਉਹ ਨਹੀਂ ਨਹੀਂ, ਉਹ ਇਧਰ ਆਪਣੇ ਵੀ ਘਰ ਪ੍ਰੋਗਰਾਮ ਹੈਗਾ ਵਾ। ਹਾਂਜੀ ਹਾਂਜੀ, ਆ ਕੋਈ ਨਹੀਂ, ਮਾਰੂ ਚੱਕਰ ਕਿਸੇ ਵੇਲੇ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਹਾਂ, ਨਹੀਂ ਨਹੀਂ, ਕੋਈ ਨਹੀਂ, ਲੋੜ ਉਹ ਦੱਸ ਦੂੰਗਾ। ਹਾਂ, ਚੰਗਾ ਵੀਰ ਜੀ, ਹਾਂਜੀ, ਓਕੇ ਓਕੇ।
ਡੈਡੀ, ਕਿਹਦਾ ਫੋਨ ਆਉਣ ਡਿਆ?
ਉਹ ਇਹ ਫੋਨ ਯਾਰ ਕਿਸੇ ਯਾਰ ਦੋਸਤ ਦਾ ਸੀ ਤੇ ਉਹ ਕਹਿਣ ਡਿਆ ਵੀ ਮੇਰੀ ਬੇਟੀ ਦਾ ਵਿਆਹ ਵਾ ਤੇ ਆਇਓ।
ਠੀਕ। ਹਾਂ,
ਉਹ ਮੈਂ ਕਿਹਾ ਵੀ ਸਾਡੇ ਨਹੀਂ ਨਹੀਂ, ਉਹ ਮੈਂ ਹੁਣ ਆਪਣਾ ਮੈਂ ਦੱਸੀ ਉਹਨੂੰ ਗੱਲ, ਮੈਂ ਸਾਡੇ ਘਰ ਤੇ ਆ ਪ੍ਰੋਗਰਾਮ ਆ ਤੇ ਮੈਂ ਕਿਹਾ ਚੱਲ ਕੋਈ ਨਹੀਂ।
ਤੇ ਜਾਇਓ ਕਿਤੇ। ਠੀਕ ਹੈ ਠੀਕ ਹੈ। ਤੇ ਉਹ ਡੈਡੀ, ਮੈਂ ਵੇਖ ਕੇ ਆਇਆ ਕਮਰਿਆਂ 'ਚ ਨਾ ਰਸੋਈ ਦੇ ਵਿੱਚ ਮੰਮੀ ਵੀ ਨਹੀਂ ਦਿਖਣ ਡਈ ਤੇ ਅਮਨ ਨੂੰ ਨਹੀਂ ਤੇ ਨਵ ਵੀ ਨਹੀਂ, ਕਿੱਥੇ ਗਏ ਆ?
ਉਹ ਜਦੋਂ ਤੂੰ ਪੈਸੇ ਫੜਾ ਕੇ ਗਿਆ ਵਾ ਨਾ, ਤੈਨੂੰ ਪਤਾ ਤੇਰੀ ਮਾਂ ਦਾ ਕਾਹਲੀ ਬੜੀ ਆ, ਉਹ ਜਦੋਂ ਲੈ ਕੇ ਬਸ ਨਿਆਣੇ ਨੂੰ ਭੱਜ ਪਈ ਉਧਰ ਨੂੰ।
ਹਾਂ। ਹੂੰ। ਲੈ, ਜਨਾਨੀਆਂ ਨੂੰ ਤਾਂ ਪੈਸਾ ਆਉਂਦੀ ਦੇਰ ਆ ਬਸ।
ਆਹੋ, ਤਾਂ ਹੀ ਤੈਨੂੰ ਮੈਂ ਕਿਹਾ ਸੀ ਨਾ, ਥੋੜੇ ਜਿਹੇ ਹੁਣ ਲੈ ਤੇ ਥੋੜੇ ਜਿਹੇ ਬਾਅਦ ਚ ਲੈ ਆਇਓ। ਜੇ ਲੱਖ ਰੁਪਈਆ ਇਕੱਠਾ ਲੈ ਆਉਂਦੇ ਨਾ, ਇਹਨਾਂ ਸਾਰਾ ਫੜ ਕੇ ਚੱਲ ਜਾਣਾ।
ਹਾਂ,
ਇਹ ਜਨਾਨੀ ਇੱਕ ਦੁਕਾਨ ਚੋਂ ਨਿਕਲ ਦੂਜੀ ਚ ਵੜ, ਦੂਜੀ ਚ ਵੜ, ਤੀਜੀ ਚ ਵੜ, ਆਹ ਕੰਮ ਕਰਦੀਆਂ ਉੱਥੇ।
ਆਹੋ, ਪੈਸੇ ਨਾ ਹੋਣੇ ਸਾਰੇ ਕੰਮ। ਤੇ ਉਹ ਡੈਡੀ, ਮੈਂ ਕਹਿਣ ਡਿਆ ਵੀ ਉਹਨਾਂ ਨੂੰ ਕਹੋ ਵੀ ਸਾਰਾ ਸਮਾਨ ਉਹ ਲੈ ਆਇਓ, ਘੜੀ ਮੁੜੀ ਜਾਣਾ ਪੈਂਦਾ।
ਉਹੋ ਤੇ ਗੱਲ ਆ। ਉਹ ਮੈਂ ਤੇ ਕਿਹਾ ਸੀ, ਮੈਂ ਕਿਹਾ ਵੀ ਇਸ ਤਰ੍ਹਾਂ ਕਰਿਓ, ਹੁਣ ਜੋ ਵੀ ਹੈਗਾ ਵਾ ਨਾ ਤੇ ਲੈ ਕੇ ਤੇ ਫਿਰ ਦਸ ਮਿੰਟ ਵੱਧ ਲਾ ਆਇਓ ਹੈ।
ਹਾਂ, ਠੀਕ।
ਉੱਥੋਂ ਮੈਂ ਕਿਹਾ ਆਟੋ ਕਰਕੇ ਤੇ ਮੁੜ ਕੇ ਘਰ ਆ ਜਾਇਓ ਰਮਾਨ ਨਾਲ ਸਮਾਨ ਸਾਰਾ ਲੱਦ ਕੇ।
ਆਹੋ, ਹੋਰ ਵੀ ਕੰਮ ਕਰਨੇ ਆ, ਫਿਰ ਸਾਨੂੰ ਵੀ ਨਿਕਲਣਾ ਪਿਆ ਕਰਨਾ।
ਕੋਈ ਉਹੋ ਤੇ ਗੱਲ ਵਾ, ਹੁਣ ਘੜੀ ਮੁੜੀ ਇੱਕੋ ਕੰਮ ਥੋੜੇ ਮਗਰ ਤੁਰੇ ਫਿਰਨਾ ਉੱਥੇ।
ਹਾਂ।
ਚਲੋ ਕਿਹਾ ਤੇ ਹੈਗਾ ਮੈਂ ਬਥੇਰਾ ਉਹਨਾਂ ਨੂੰ ਵੀ ਜੇ ਕੋਈ ਕੋਈ ਗੱਲਬਾਤ ਹੋਊ ਤੇ ਮੈਂ ਮੈਨੂੰ ਦੱਸ ਦਿਓ, ਫੇਰ ਆ ਜਾਊਂਗਾ, ਨਹੀਂ ਤੇ ਉੱਥੇ ਹੈ। ਤੇ ਨਹੀਂ ਨਹੀਂ, ਇਹ ਤੈਨੂੰ ਆਉਣ ਦੀ ਲੋੜ ਹੀ ਨਹੀਂ ਗੀ, ਸਮਾਨ ਤੇ ਅਸੀਂ ਆਪਣਾ ਹੀ ਲੈਣਾ ਵਾ ਜਦੋਂ ਹੈਗਾ ਵਾ ਲੀੜਾ ਕੱਪੜਾ।
ਚਲੋ ਡੈਡੀ, ਥੋੜੇ ਦਿਨ ਰਹਿ ਗਏ ਆ ਤੇ ਪੈਸੇ ਦੂਜੇ ਦਾ ਵੀ ਇੰਤਜ਼ਾਮ ਕਰ ਲਈਏ, ਮੁੜ ਕੇ ਪੈਰ ਤੇ ਜਵਾਬ ਹੀ ਨਾ ਦੇ ਜੇ ਕਿਤੇ।
ਕੋਈ ਗੱਲ ਨਹੀਂ, ਇਹਨਾਂ ਨਾਲ ਕਿਸੇ ਨਾਲ ਨਾ ਗੱਲ ਕਰੀ, ਠੀਕ ਆ?
ਠੀਕ।
ਪੈਸੇ ਲੈਣ ਤੂੰ ਜਾਇਆ ਕਰਨਾ ਵਾ ਨਾ, ਤੇ ਜਿੰਨੇ ਤੈਨੂੰ ਮੈਂ ਕਿਹਾ ਵਾ ਨਾ ਓਨੇ ਹੀ ਲਿਆਇਆ ਕਰਨੇ ਆ, ਠੀਕ ਆ?
ਠੀਕ ਹੈ।
ਜੇ ਅੱਜ ਤੀਹ ਹੈਗਾ ਨਾ, ਤੀਹ ਲੈ ਕੇ ਚੱਲ ਗਈ ਨਾ, ਜੇ ਪੰਜਾਹ ਹੁੰਦਾ ਤਾਂ ਨਾ ਪੰਜਾਹ ਹੀ ਖਰਚ ਆਉਣਾ ਸੀ।
ਹਾਂਜੀ। ਆਹੋ, ਬੜੇ ਖਰਚੇ ਆ ਹੋਰ ਵੀ।
ਠੀਕ ਨੀ?
ਉਹ ਡੈਡੀ, ਮੈਂ ਤੁਹਾਨੂੰ ਪੁੱਛਣਾ ਸੀ, ਤੁਸੀਂ ਕੱਪੜੇ ਕੁਪੜੇ ਬਣਾ ਲੈਣੇ ਸੀ।
ਹੂੰ ਉਹ ਮੇਰੀ ਗੱਲ ਸੁਣ ਲਾ, ਉਹ ਪੁੱਤ ਜ਼ਿਆਦਾ ਜ਼ਰੂਰੀ ਆ ਨਵ ਦੇ, ਠੀਕ ਨੀ? ਜਿਹਨੇ ਨਵੇਂ ਸ਼ਵੇਂ ਥਾਂ ਜਾਣਾ ਵਾ, ਆਪਣਾ ਕੀ ਹੈ, ਸਾਡੇ ਕੋਲ ਪੁਰਾਣੇ ਹੈਗੇ, ਪਾ ਪੂ ਕੇ ਦਸ ਮਿੰਟ ਆਪਣਾ ਟਾਈਮ ਕੱਢ ਲੈਣਾ ਵਾ।
ਆਹੋ ਡੈਡੀ, ਮੇਰੇ ਕੋਲ ਵੀ ਹੈਗਾ ਕੁੜਤਾ ਪਜਾਮਾ।
ਓਏ ਉਹ ਤੇ ਗੱਲ ਵਾ, ਵਿਆਹ ਰਹਿਣਾ ਕਿਤੇ ਦੱਸ ਦੇਣਾ।
ਹਾਂ। ਆਹੋ, ਨਾਲੇ ਦੂਜੀ ਵਾਰ ਤੇ ਵਿਆਹ ਕਰਨਗੇ।
ਹਾਂ, ਓਏ ਉਹ ਗੱਲ ਮੈਂ ਚੱਲ ਯਾਰ ਫਿਰ ਵੀ ਚਲੋ ਧੀ ਭੈਣ ਬੂਹੋਂ ਠੱਲਣੀ ਆ, ਉਹ ਥੋੜਾ ਬਹੁਤਾ ਤੇ ਖਰਚ ਮਾੜਾ ਮੋਟਾ ਕਰਨਾ ਹੀ ਪੈਣਾ ਵਾ, ਠੀਕ ਨੀ?
ਹਾਂਜੀ। ਨਹੀਂ, ਇਹ ਤੇ ਕਰਨਾ ਹੀ ਪੈਣਾ ਵਾ।
ਉਧਰ ਵੀ ਮੁੰਡਾ ਬਾਹਰੋਂ ਆਇਆ ਵਾ, ਠੀਕ ਨੀ?
ਇਹ ਤੇ ਗੱਲ ਸਹੀ ਆ।
ਤੇ ਜੇ ਤੈਨੂੰ ਪਤਾ ਵੀ ਜੇ ਬ-
ਆ ਜੇ ਨਾ ਵੀ ਕਰੀਏ ਤਾਂ ਲੋਕਾਂ ਗੱਲਾਂ ਕਰਨੋਂ ਨਹੀਂ ਹਟਣਾ।
ਓਏ ਆਹੋ ਤੇ ਫਿਰ ਗੱਲਾਂ ਬਾਤਾਂ ਵਾ।
ਇਹ ਤੇ
ਚੱਲ ਕੋਈ ਗੱਲ ਨੀ ਗੀ, ਤੇ ਵੇਹਨੇ ਆ ਤੇ ਹੁਣ ਵੇਖ ਲੈ ਆ ਜਾਂ ਖਾ ਲਾ ਖਾ ਲਾ ਖਾ ਲਾ, ਫਿਰ ਵੇਹਨੇ ਕੋਈ ਕੰਮ ਧੰਦਾ ਹੈ।
ਚਲੋ ਠੀਕ ਹੈ ਡੈਡੀ, ਮੈਂ ਰੋਟੀ ਖਾ ਲਾਂ ਫਿਰ।
ਆਹ ਵੇਖ ਲੈ ਇਹਨਾਂ ਦਾ ਹਾਲ। ਨੀ ਤੁਰ ਪੋ ਹਾਂ, ਕੂਚਾ ਲੱਗ ਜੇ ਤੇਰੇ ਫੋਨ ਨੂੰ। ਹੈ ਮੂੰਹ ਕਿੱਦਾਂ ਫੋਨ ਦੇ ਵਿੱਚ ਵਾੜਿਆ। ਆਹ ਵੇਖ ਲੈ, ਉਹ ਬੱਸ ਆ ਲੈ ਲੰਘ ਉਹ ਬੱਸ, ਹੁਣ ਕੀ ਕਰਨਾ ਈ?
ਆਪੇ ਮੰਮੀ ਹੋਰ ਆ ਜਾਂਦੀ, ਕੀ ਕਰੀ ਜਾਣ ਡੇ ਆ?
ਨਹੀਂ, ਤੂੰ ਤੂੰ ਚੰਗੀ ਆ ਨਾ, ਤੂੰ ਇਹਨੂੰ ਕਹਿ ਹਾਂ ਵੀ ਚੱਜ ਨਾਲ ਤੁਰ।
ਤੇ ਮੰਮੀ ਹੁਣ ਤੁਰੇ ਤੇ ਜਾਂਦੇ ਆ।
ਹੁਣ ਮੰਮੀ ਇਹ ਨੀ ਵੀ ਭੱਜ ਜਾਈਏ ਆਪਾਂ।
ਨਹੀਂ, ਹੁਣ ਮੈਨੂੰ ਇਹ ਦੱਸ ਵੀ ਕਦੋਂ ਦੂਜੀ ਬੱਸ ਆਉਣੀ ਆ ਤੇ ਕਦੋਂ ਆਪਾਂ ਜਾਣਾ?
ਮੰਮੀ ਇੱਧਰ ਹੋ ਜਾਓ, ਵਿੱਚ ਕੋਈ ਚੀਜ਼ ਮਾਰੂਗਾ ਤੇ ਫਿਰ ਚੰਗੀ ਰਹੋਗੇ।
ਮਾਰੂਗਾ ਚੀਜ਼।
ਮੰਮੀ ਨਾ ਸੜਕ ਦੇ ਵਿੱਚ ਹੀ ਲੜਨ ਲੱਗ ਪਏ ਆ ਹੁਣ ਖਲੋ ਕੇ।
ਮੈਨੂੰ ਤੇ ਇੱਥੇ ਬੜਾ ਗੁੱਸਾ ਚੜਦਾ ਵਾ।
ਸਾਰਿਆਂ ਹੁਣ ਤੁਸੀਂ ਸਾਰਿਆਂ ਨੂੰ ਦੱਸਣਾ ਵਾ ਵੀ ਸਾਡੀ ਬਣਦੀ ਨਹੀਂ ਆਪਸ
ਤੁਰ ਪੋ ਹੁਣ।
ਨਹੀਂ, ਜੇ ਚੱਜ ਨਾਲ ਤੁਰਦੀ ਤੇਜ਼ ਤੇ ਬੱਸ ਤੇ ਬਹਿ ਜਾਣਾ ਸੀ ਨਾ ਹੁਣ।
ਵਿੱਚ।
ਦੱਸ ਨਾ ਵਾ, ਜਿੱਦਾਂ ਇਹ ਤੁਰਨ ਡੇ ਉਦਾਂ ਹੀ ਆਪਾਂ ਡਈਆਂ ਵਾ। ਹੁਣ ਇਹ ਤੇ ਇਦਾਂ ਕਰਨ ਡੇ ਵੀ ਜਿੱਦਾਂ ਉੱਥੋਂ ਹੋ ਕੇ ਤੇ ਫਿਰ ਵਾਪਸ ਆਏ ਹੁੰਦੇ ਆ।
ਤੂੰ ਉੱਥੋਂ ਹੋ ਕੇ ਵਾਪਸ ਆਈ ਆ?
ਆ ਵਾਪਸ ਆਈ ਦੱਸ।
ਮੈਂ ਤਾਂ ਮਗਰ ਝਾਤੀ ਮਾਰ ਕੇ ਵੇਖਿਆ, ਉੱਥੇ ਫੋਨ ਨੂੰ ਅੱਗ ਲਾਈ ਏਦਾਂ ਦਾ ਵੇਖੀ ਜਾਨੀ ਆ।
ਤੇ ਮੰਮੀ ਫਿਰ ਤੁਸੀਂ ਬੱਸ ਖਿਲਾਰ ਲੈਣੀ, ਖਿਲਾਰੀ ਨਹੀਂ।
ਨਹੀਂ, ਮੈਂ ਕੱਲੀ ਕਰਦੀ ਬੱਸ ਚੜ ਕੇ ਹੈ?
ਤੂੰ ਚੜ ਜਾਣਾ ਸੀ ਤੇ ਆਪਾਂ ਆ ਜਾਣੀ ਸੀ।
ਤੁਸੀਂ ਕਾਹਤੇ ਆਉਣਾ ਹੈਗਾ ਮਗਰੋਂ?
ਆ ਜਾਂਦੀ ਆ, ਤੁਰ ਕੇ ਆ ਜਾਣੀ
ਚਲੋ
ਆ ਜਾਣਾ ਸੀ।
ਸੀ।
ਆ ਜਾਓ ਹੁਣ, ਉੱਥੇ ਚੱਲੀਏ ਤੇ ਇੱਥੇ ਲੜੀ ਜਾਣਾ ਵਾ।
ਚੱਲ ਆਹ ਸੂਟ ਨਾ ਹੁਣ ਡਰਾਈ ਕਲੀਨ ਕਰਾ ਕੇ ਨਾ ਰੱਖ ਲੈਂਦੀ ਆ, ਫਿਰ ਮੁੜ ਕੇ ਟਾਈਮ ਦੇ ਟਾਈਮ ਨਾ।
ਕਰਨ ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਆਹ ਸੂਟ ਵੇਖੋ ਹਾਂ, ਤੁਸੀਂ ਕਹਿਣ ਡੇ ਵੀ ਤੁਹਾਡੇ ਯਾਰ ਦੋਸਤ ਦਾ ਵਿਆਹ ਵਾ ਤੇ ਉੱਥੇ ਇਹ ਪਾ ਕੇ ਚੱਲ ਜਾਂਦੀ ਆ।
ਤੇ ਤੇ ਹੋਰ ਕੋਈ ਸੂਟ ਨਹੀਂ ਹੈਗਾ ਤੇਰੇ ਕੋਲ?
ਤੇ ਹੁਣ ਇਹੋ ਹੀ ਚੱਜਦਾ ਸੀ ਤੇ ਮੈਂ ਚੱਲ ਇਹੋ ਪਾ ਜਾਂਦੀ ਆ।
ਯਾਰ ਇੰਨੇ ਸੂਟ ਪਏ ਆ ਤੇਰੇ, ਇਹੋ ਚੱਜ ਦਾ ਕਿੱਥੇ ਆ? ਉੱਥੇ ਸਾਰਿਆਂ ਨੇ ਆਉਣਾ ਹੁੰਦਾ ਵਾ, ਇੰਨੇ ਇੰਨੇ ਵਧੀਆ ਸੂਟ ਪਏ ਹੁੰਦੇ ਆ।
ਤੇ ਹੁਣ ਚੱਜਦਾ ਹੈ ਨਹੀਂ ਤੇ ਮੈਂ ਕੀ ਕਰਾਂ? ਜਾਂ ਤੇ ਫਿਰ ਲੈ ਦੋ।
ਲੈ ਦੋ, ਲੈਣ ਦਾ ਤੈਨੂੰ ਪਤਾ ਵੀ ਲੈ ਦੋ, ਜਿਹੜੇ ਇੰਨੇ ਪਏ ਉੱਥੇ ਤੇ ਉਹ ਕਿਹੜੇ ਤੂੰ ਕਿਤੇ ਰੋਜ਼ ਕਿਤੇ ਵਿਆਹ ਆਪਾਂ ਤੁਰੇ ਆ, ਕਿਤੇ ਨਾ ਕਿਤੇ ਜਦੋਂ ਜਾਣਾ ਹੁੰਦਾ ਉਦੋਂ ਬੰਦਾ ਪਾ ਲੇ।
ਹੈ ਨਹੀਂ ਆ ਹੁਣ ਕੋਈ, ਸਾਰੇ ਖਰਾਬ ਹੋ ਗਏ ਆ। ਆਹੋ ਹੀ ਇੱਕ ਤਾਂ ਤਾਂ ਹੀ ਮੈਂ ਉਹ ਕੱਢਿਆ ਸੀ।
ਚੱਲ ਕੋਈ ਗੱਲ ਨਹੀਂ, ਫਿਰ ਇਦਾਂ ਕਰ ਵੀ ਲੈ ਦਾਂਗਾ ਸੂਟ ਤੈਨੂੰ ਇੱਕ, ਤੇ ਨਾਲੇ ਮੈਂ ਵੀ ਪੈਂਟ ਸ਼ਰਟ ਲੈ ਆਵਾਂਗਾ ਯਾਰ ਇੱਕ।
ਉਹੀ ਮੈਂ ਤੁਹਾਨੂੰ ਵੀ ਕਹਿਣਾ ਸੀ ਵੀ ਤੁਹਾਡੇ ਵੀ ਲੈਣ ਵਾਲੇ ਕੱਪੜੇ ਲੈ ਲਿਓ ਤੇ ਨਾਲੇ ਮੇਰਾ ਮੇਕਅਪ ਦਾ ਸਮਾਨ ਤੇ ਜੁੱਤੀ ਵੀ ਲੈਣ ਵਾਲੀ ਆ।
ਤੇ ਚੱਲ ਫਿਰ ਉਦੋਂ ਹੀ ਲੈ ਲਈ ਨਾ ਜੋ ਲੈਣਾ ਹੋਊਗਾ।
ਆਹੋ, ਫਿਰ ਲੈਣੇ ਤੇ ਹੈਗੇ ਹੀ ਆ ਹੁਣ, ਇੱਕੋ ਵਾਰੀ ਜਾ ਕੇ ਤੇ ਲੈ ਆਵਾਂਗੇ ਸਾਰਾ ਸਮਾਨ।
ਆਹੋ, ਕੋਈ ਗੱਲ ਨਹੀਂ, ਲੈ ਆਵਾਂਗੇ।
ਹੂੰ, ਤੇ ਫਿਰ ਆਹ ਸੂਟ ਰਹਿਣ ਦੇਣੀ, ਰੱਖ ਦਿੰਨੀ ਆ ਨਾ।
ਉਹ ਰਹਿਣ ਦੇ ਇਹਨੂੰ।
ਚੱਲ ਠੀਕ ਆ, ਫਿਰ ਮੈਨੂੰ ਸਾਂਭ ਵੀ ਆਵਾਂ ਫਿਰ ਇਹਨੂੰ।
ਆਹੋ, ਮੇਰਾ ਆਪ ਵੀ ਹੈ ਨਹੀਂ ਕੋਈ ਤੇ ਮੈਂ ਸਗੋਂ ਆਪ ਲਿਆਉਣਾ ਵਾ।
ਆਹੋ, ਕੋਈ ਨਹੀਂ, ਹੁਣ ਲੈ ਆਉਂਦੇ ਆ ਨਾ ਕਿਸੇ ਦਿਨ ਜਾ ਕੇ।
ਤੇ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਚਾਹ ਬਣਾ ਘੁੱਟ।
ਲਿਆਉਣੀ ਆ ਮੈਂ।
ਆਹੋ।
ਚੱਲ ਚਾਹ ਤੇ ਬਣਾਵਾਂ। ਹਾਏ ਹਾਏ, ਦੁੱਧ ਤੇ ਲਿਆਂਦਾ ਹੀ ਨਹੀਂਗਾ, ਹੁਣ ਕੀ ਕਰਾਂ? ਮਨਪ੍ਰੀਤ ਭਾਬੀ ਨੂੰ ਕਵਾਂ ਦੋ, ਉਹਨੇ ਵੀ ਨੱਕ ਬੋਲੀ ਵੱਟਣੇ ਆ। ਏਦਾਂ ਕਰਨੀ ਆ, ਮੰਮੀ ਨੂੰ ਕਹਿਨੀ ਆ, ਮੰਮੀ ਦੁੱਧ ਦੋ ਹਾਂ ਥੋੜਾ ਜਿਹਾ, ਮੈਂ ਚਾਹ ਬਣਾਉਣੀ ਆ। ਲਿਆਂਦਾ ਹੀ ਨਹੀਂਗਾ, ਚੇਤਾ ਭੁੱਲ ਗਿਆ ਵਾ ਅੱਜ। ਨਾ ਏਡੀ ਥੋੜੀ ਗੱਲ ਵਾ ਤੇ ਦਊਗੀ ਨਾ, ਪਹਿਲੀ ਵਾਰ ਪਹਿਲੇ ਦਿਨ ਤੇ ਮੰਗਣ ਲੱਗੀ ਆ ਇਹਨਾਂ ਕੋਲ ਮੈਂ, ਅੱਗੇ ਕਿਹੜਾ ਕਦੀ ਮੰਗਿਆ ਵਾ। ਮੰਮੀ ਲੰਮੇ ਪਏ ਜੇ ਧੁੱਪੇ? ਮੰਮੀ
ਹਾਂ ਦੱਸ।
ਮੈਂ ਧੁੱਪ ਸੇਕਣ ਡਏ ਜੇ?
ਆਹੋ, ਠੰਡ ਜੀ ਲੱਗਣੀ ਤੇ ਮੈਂ ਘੜੀ ਕੁ ਇੱਥੇ ਪੈ ਜਾਂਦੀ।
ਅੱਛਾ, ਤੇ ਮੈਂ ਕਿਹਾ ਏਦਾਂ ਕਰੋ ਹਾਂ ਵੀ ਦੁੱਧ ਦੋ ਹਾਂ ਮੈਨੂੰ ਥੋੜਾ ਜਿਹਾ ਕਿੱਲੋ ਕੁ। ਅੱਜ ਨਾ ਚੇਤਾ ਭੁੱਲ ਗਿਆ ਨਾ ਲਿਆਉਣ ਦਾ, ਤੇ ਉਹ ਚਾਹ ਮੰਗਣ ਡਏ ਸੀ ਮੇਰੇ ਕੋਲ।
ਨਹੀਂ, ਦੁੱਧ ਮੰਗਣ ਲੱਗਿਆ ਤੁਹਾਨੂੰ ਕੋਈ ਸ਼ਰਮ ਨਹੀਂ ਆਈ ਹੈਗੀ? ਜਿੱਦਣ ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਅੱਧਾ ਡੰਗਰ ਸਾਂਝਾ ਰਹਿਣ ਦੋ, ਤਾਂ ਤੁਸੀਂ ਉਸੇ ਵੇਲੇ ਸਾਡੀ ਰਗਾਂ 'ਚ ਗੂਠ ਦੇ ਕੇ ਡੰਗਰਾਂ ਦਾ ਮੁੱਲ ਪਵਾ ਲਿਆ। ਹੁਣ ਦੁੱਧ ਮੈਂ ਤੈਨੂੰ ਕਿੱਦਾਂ ਦੇ ਦਾਂ?
ਤੇ ਦੱਸ ਦੁੱਧ ਹੀ ਮੰਗਿਆ ਵਾ, ਤੇਰੇ ਮੁੰਡੇ ਨੇ ਹੀ ਚਾਹ ਪੀਣੀ, ਮੈਂ ਕਿਹੜਾ ਕੱਲੀ ਨੇ ਪੀਣੀ ਸੀਗੀ।
ਆਹੋ, ਜਦੋਂ ਤੁਹਾਨੂੰ ਲੋੜ ਪੈਂਦੀ ਉਦੋਂ ਮੇਰਾ ਮੁੰਡਾ ਬਣਾ ਦਿਆ ਕਰ, ਤੇ ਜਦੋਂ ਕਿਤੇ ਮੈਨੂੰ ਲੋੜ ਪਏ ਉਦੋਂ ਉਹ ਠੋਕ ਠੋਕ ਜਵਾਬ ਦਿੰਦਾ ਤੇ ਤੇਰੀ ਮੱਚਦੀ ਆ ਚੜ।
ਹੱਦ ਹੋ ਗਈ ਤੁਹਾਡੇ ਵੱਲ, ਦੱਸ ਇੱਕ ਦੁੱਧ ਹੀ ਮੰਗ ਲਿਆ ਵਾ, ਉਹ ਤੋਂ ਛੱਤੀ ਗੱਲਾਂ ਸੁਣਾਤੀਆਂ ਵਾ।
ਤੇ ਸੁਣਾਉਣੀਆਂ ਨਹੀਂ, ਜਦੋਂ ਤੁਸੀਂ ਅੰਦ- ਮੱਥੇ ਤੇ ਅੱਖਾਂ ਧਰੀਆਂ ਨੇ ਤੇ ਫਿਰ ਧਰਨੀਆਂ ਪੈਂਦੀਆਂ ਸਾਨੂੰ ਵੀ।
ਚੰਗਾ ਸਾਂਭ ਲੋ ਨਾ ਦੋ, ਅੱਗੇ ਮਾਨ ਤਾਨ ਨਾਲ ਆਈ ਹਾਂ ਵੀ ਦੁੱਧ ਲੈਣੀ ਜਾ ਕੇ ਇਹਨਾਂ ਕੋ।
ਆਹੋ, ਤੁਸੀਂ ਮੇਰਾ ਮਾਨ ਤਾਨ ਬੜਾ ਰੱਖਿਆ ਨਾ, ਮੇਰੀ ਇੱਜ਼ਤ ਬੜੀ ਕਰਦੇ ਜੇ ਨਾ, ਤੇਰੇ ਪਾਣੀ ਦੇ ਘੁੱਟ ਦੀ ਨੀ ਆਸ, ਕਿਤੇ ਚੱਲ ਜਾਂਦੇ ਆਣ ਕੇ ਪੀਵਾਂ ਨਾ ਪੀਵਾਂ, ਤੇਰੇ ਕਿਤੇ ਹੱਥ ਟੁੱਟ ਜਾਣ ਵੀ ਪਤਾ ਨੀ ਕੀ ਸਿੱਖ ਮੱਤ ਦਿੱਤੀ ਤੇਰੇ ਪਿਛਲਿਆਂ ਨੇ ਵੀ ਸੱਸ ਮਾਂ ਦੀ ਸੇਵਾ ਹੀ ਨਹੀਂ ਕਰਨੀ ਹੈਗੀ।
ਉਹ ਚੰਗਾ ਬਾਬਾ, ਤੇ ਦੁੱਧ ਲੈਣ ਆ ਗਈ, ਛੱਤੀ ਗੱਲਾਂ ਸੁਣਾਤੀਆਂ ਵਾ ਤੇ ਸਾਨੂੰ ਕਿਤੇ ਪਚਣਾ ਕਿਤੇ ਲੈ ਵੀ ਲਿਆ ਤੇ ਸਾਂਭੋ ਆਪਣਾ ਦੁੱਧ।
ਲੱਗੀ ਆ ਹੁਣ ਮੈਂ ਤੈਨੂੰ ਦੁੱਧ ਦੇਣ, ਜਦੋਂ ਲੋੜ ਪੈਂਦੀ ਉਦੋਂ ਮੰਮੀ, ਤੇ ਓਦਾਂ ਅੱਗੋਂ ਪਿੱਛੋਂ ਕਿਤੇ ਲੰਘ ਜਾਂ ਲਾਗੋਂ ਨਹੀਂ ਤੇ ਵਹਿੰਦੀ ਆ ਡੇਲੇ ਪਾੜ ਪਾੜ ਕੇ। ਦਿੰਨੀ ਆ ਤੈਨੂੰ ਦੁੱਧ।
ਹੂੰ, ਐਡੀ ਨੀਤ ਮਾੜੀ ਆ ਨਾ, ਦੱਸ ਜਿਹੜੀ ਆਪਣੇ ਮੁੰਡੇ ਦੀ ਨਹੀਂ ਬਣੀ ਉਹਨੇ ਹੋਰ ਕਿਹਦਾ ਬਣਨਾ ਵਾ। ਕੱਲੀ ਪੀ ਲਾ, ਤੈਨੂੰ ਕਿਹੜਾ ਪਚ ਜਾਣਾ ਵਾ, ਤੂੰ ਵੀ ਗੋਡਿਆਂ ਗਿੱਟਿਆਂ ਤੋਂ ਰਹੇਂਗੀ ਫਿਰ, ਤੂੰ ਕਿਹੜਾ ਚੱਲਣ ਜੋਗੀ ਰਹਿਣਾ ਵਾ। ਹੱਦ ਹੋ ਗਈ ਆ, ਦੱਸ ਆਪਣੇ ਮੁੰਡੇ ਦੀ ਨਹੀਂ ਬਣੀ, ਮੈਂ ਕਹਿਣ ਡਈ ਵੀ ਉਹਨੇ ਚਾਹ ਪੀਣੀ ਆ, ਅਸੀਂ ਆਊਂ ਆ ਤੇ ਜਾਊਂ ਆ, ਛੱਤੀ ਗੱਲਾਂ ਸੁਣਾਈਆਂ ਵਾ।
ਘੜੀ ਰਮਾਨ ਕਰਨਾ ਸੀ, ਕਿੱਡੀ ਸੋਹਣੀ ਧੁੱਪ ਲੱਗੀ ਤੇ ਆਣ ਕੇ ਤੇ ਮੇਰਾ ਸਿਰ ਖਾਣ ਡੈ ਪਈ। ਇਹ ਕਿਹਦਾ ਫੋਨ ਆ ਗਿਆ ਈ? ਇਹ ਤਾਂ ਭੈਣ ਦਾ ਵਾ। ਹੈਲੋ, ਹਾਂ ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਠੀਕ ਠਾਕ ਜੇ? ਬੱਚੇ ਕੀ ਕਰਦੇ? ਕੁਛ ਨਾ ਪੁੱਛ ਭੈਣੇ, ਆਉਣਾ ਤਾਂ ਮੈਂ ਹੈਗਾ ਸੀ, ਉਹ ਮੁੰਡਾ ਗਿਆ ਜਿਹੜੀ ਅੱਡੇ ਤੱਕ, ਆਉਂਦਾ ਵਾ ਨਾ ਫੇਰ ਆਪਾਂ ਆਉਂਦੇ ਹਾਂ। ਨਹੀਂ ਨਹੀਂ ਨਹੀਂ, ਮੈਂ ਤੇ ਆਉਣ ਤੋਂ ਪਹਿਲਾਂ ਤਿਆਰ ਹੋ ਜਾਂਗੀ ਨਾ, ਤੇ ਜਦੋਂ ਉਹ ਆਊਗਾ ਤੇ ਉਹਦੇ ਵੀ ਕੱਪੜੇ ਪ੍ਰੈਸ ਕਰ ਛੱਡਣੀ ਆ। ਹਾਂ, ਨਹੀਂ ਨਹੀਂ ਨਹੀਂ, ਬੜੀ ਗੱਲ ਤੇ ਇੱਕ ਘੰਟੇ ਤੱਕ ਆਵਾ ਤੁਰ ਪੈਣਾ ਵਾ। ਹਾਂ, ਅੱਛਾ, ਠੀਕ ਆ ਠੀਕ ਆ, ਚੱਲ ਕੋਈ ਗੱਲ ਨਹੀਂ। ਮੇਰਾ ਇਰਾਦਾ ਫਿਰ ਮੈਂ ਮੁੰਡੇ ਨੂੰ ਫੋਨ ਲਾਉਂਦੀ ਆ ਵੀ ਪੁੱਤ ਜਿਹੜੀ ਕਿ ਛੇਤੀ ਆ ਜਾ। ਹੂੰ, ਅੱਛਾ, ਠੀਕ ਆ ਠੀਕ ਆ ਠੀਕ ਆ, ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਤੇਰੇ ਨਾਲੋਂ ਮੈਨੂੰ ਵੱਧ ਫਿਕਰ ਆ। ਹਾਂ, ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਨਹੀਂ ਨਹੀਂ, ਅੱਜ ਨਹੀਂ ਮੈਂ ਕੱਪੜਾ ਲੀੜਾ ਲੈ ਕੇ ਆਉਣਾ, ਕੱਪੜਾ ਲੀੜਾ ਲੈ ਕੇ ਆਉਂਗੀ ਮੈਂ ਕੱਲ੍ਹ ਨੂੰ। ਇਹ ਕਿਹੜੀ ਦੂਰ ਆ, ਝੱਟ ਤੇ ਆ ਜਾਣਾ ਤੇ ਝੱਟ ਚੱਲ ਜਾਣਾ। ਨਾਲੇ ਮੈਂ ਕਿਹਾ ਵਾ ਕਿ ਕੁੜੀ ਨੂੰ ਨਾਲ ਖੜਾਂਗੀ, ਜਿੱਦਾਂ ਦੇ ਵੀ ਕਹੇਗੀ ਲੈ ਲੇਗੀ। ਤੈਨੂੰ ਪਤਾ ਅੱਜ ਕੱਲ੍ਹ ਪਸੰਦ ਨਹੀਂ ਆਉਂਦੇ ਮੁੜ ਕੇ ਨਿਆਣਿਆਂ ਦੇ। ਹਾਂ, ਜੇ ਮੈਂ ਮੁੜ ਕੇ ਪਾਏ ਨਾ ਤਾਂ ਫਾਇਦਾ ਕੀ ਹੈ। ਅੱਛਾ ਚੱਲ ਠੀਕ ਆ ਫਿਰ, ਚੰਗਾ ਚੰਗਾ, ਮੈਂ ਹੋਵਾਂ ਫਿਰ ਤਿਆਰ ਆਉਂਦਿਆਂ ਨੂੰ। ਲੈ ਮਨਾ ਉੱਠ, ਤੂੰ ਤਿਆਰ ਹੋ ਜਾ, ਪਿੰਦਰ ਆਊਗਾ ਨਾ ਉਸੇ ਵੇਲੇ ਤੁਰ ਪਵਾਂਗੇ।
ਲੜੀ ਕੀ ਜਾਨੀ ਆ ਹੁਣ, ਕਾਤੇ ਜਾਣਾ ਈ ਓ? ਬੱਸ ਤੇ ਲੰਘ ਗਈ ਆ, ਪਤਾ ਘੰਟੇ ਬਾਅਦ ਬੱਸ ਆਉਣੀ ਆ। ਚਲੋ ਹੁਣ ਤੁਰ ਕੇ ਤੁਰ ਕੇ ਖੜੂ ਆਏ ਤੁਹਾਨੂੰ ਮੈਂ ਦੋਵਾਂ ਨੂੰ।
ਕੋਈ ਗੱਲ ਨਹੀਂ ਮੰਮੀ, ਆਟੋ ਵੇਖ ਲੈਨੇ ਆ ਕੋਈ।
ਆਹੋ,
ਆਟੋ ਮਿਲ ਜਾਣਾ। ਉਦਾਂ ਹੀ ਨਾ ਮੰਮੀ ਨੂੰ ਲੜਨ ਦੀ ਆਦਤ ਵਾ, ਘਰ ਬਾਰੇ ਇਹੀ ਕੰਮ ਆ ਤੁਹਾਡਾ ਬਸ।
ਬਹੁਤ ਆਟੋ ਮਿਲਣਾ ਤੁਹਾਨੂੰ। ਮੈਨੂੰ ਲੜਨ ਦੀ ਆਦਤ, ਤੈਨੂੰ ਨੀ ਲੜਨ ਦੀ ਆਦਤ।
ਚਲੋ
ਜ਼ੁਬਾਨ ਚਲਾਉਣੀ ਕਿੱਡੀ ਵੱਡੀ, ਇਹ ਨੀ ਵੇਂਦੀ ਮੇਰੀ ਸੱਸ ਮਾਂ ਵਾ। ਬਸ ਕੀ ਕਰਾਂ, ਆਟੋ ਵਾਲੇ ਨੇ ਪੈਸੇ ਪਤਾ ਕਿੰਨੇ ਮੰਗਣੇ ਆ? ਉੱਤੋਂ ਤੇਰੇ ਪਿਓ ਨੇ ਪਤਾ ਕੀ ਕਿਹਾ ਵਾ? ਆਂਦਾ ਵੀ ਜੇ ਕਿਤੇ ਵੱਧ ਪ- ਖਰਚਾ ਕੀਤਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ, ਮੁੜ ਕੇ ਮੈਂ ਪੈਸਾ ਇੱਕ ਨਹੀਂ ਦੇਣਾ। ਮੈਂ ਕੀ ਕਰਾਂ, ਮੈਂ ਤਾਂ ਫਾਹੇ ਲੱਗੀ ਆ।
ਮੰਮੀ ਰੁਕ ਜਾਓ ਹੁਣ, ਮੇਰੇ ਕੋ ਨਹੀਂ ਤੁਰਿਆ ਜਾਣ ਡਿਆ, ਮੈਂ ਤੇ ਥੱਕ ਗਈ ਆ।
ਨਹੀਂ ਤੂੰ ਬਹੁਤੀ ਛੇਤੀ ਨੀ ਥੱਕ ਜਾਂਦੀ? ਅਸੀਂ ਵੀ ਤਾਂ ਮਾਵਾਂ ਧੀਆਂ ਤੁਰ ਨੀ ਡਈਆਂ ਵਾ, ਤੈਨੂੰ ਕੁਛ ਜ਼ਿਆਦਾ ਥਕਾਵਟ ਹੁੰਦੀ ਆ।
ਤੂੰ ਨੀ ਥੱਕੀ?
ਗੱਲਾਂ ਮਾਰਦੀ ਆ।
ਪਰ ਮੰਮੀ, ਇੰਨੀ ਦੂਰ ਕਿੱਥੇ ਤੁਰ ਕੇ ਜਾਇਆ ਜਾਣਾ ਵਾ? ਕੋਈ ਗੱਲ ਨਹੀਂ, ਕੋਈ ਨਾ ਕੋਈ ਚੀਜ਼ ਉਡੀਕ ਲੈਨੇ ਆ।
ਪੁੱਤ ਮੇਰੀ ਗੱਲ ਸੁਣੋ, ਅਜੇ ਕੱਪੜਾ ਲੀੜਾ ਸਾਰਾ ਖਰੀਦਣਾ ਵਾ, ਫਿਰ ਜਾ ਕੇ ਸ਼ਾਮੀ ਘਰ ਰੋਟੀ ਪਾਣੀ ਵੀ ਕਰਨਾ ਵਾ, ਤੇ ਮੇਰਾ ਤੇਰਾ ਤਾਂ ਤੋਰੀ ਪਈ ਏ ਚੁੱਪ ਕਰਕੇ।
ਮੈਂ ਬਹਿਣ ਲੱਗੀ ਜੇ, ਤੁਸੀਂ ਜਾਓ।
ਜੇ ਰਾਹ 'ਚ ਕਿਤੇ ਆਟੋ ਆ ਜਾਊਗਾ ਨਾ, ਫਿਰ ਤੁਹਾਨੂੰ ਮੈਂ ਬਿਠਾ ਲੂੰਗੀ। ਚਲੋ ਹੁਣ ਤੁਰੀਆਂ ਚੱਲੀਏ।
ਚਲੋ ਆ ਜਾਓ
ਨਾ ਮੰਮੀ।
ਚਲੋ।
ਭਾਬੀ।
ਮੰਮੀ ਵੇਖ ਹੀ ਲਓ ਹਾਂ, ਅਬ ਮਿਲ ਹੀ ਗਿਆ ਨਾ ਆਟੋ। ਤੁਸੀਂ ਸਾਰੀ ਸੜਕ ਹੀ ਚੁੱਕਣੇ ਲਈ ਸੀ ਇੰਨਾ ਰੌਲਾ ਪਾ ਪਾ ਕੇ।
ਨਹੀਂ, ਜੇ ਬੱਸ ਮਿਲ ਜਾਂਦੀ ਤੇ ਚੰਗੇ ਰਹਿਣਾ, ਕਿਰਾਇਆ ਵੀ ਥੋੜਾ ਲੱਗਣਾ ਸੀਗਾ। ਅਗਲੇ ਨੇ ਪਤਾ ਕਿੰਨੇ ਪੈਸੇ ਲੈਣੇ ਹੁਣ।
ਤੇ ਚੱਲ ਮੰਮੀ, ਉਹਨਾਂ ਨੂੰ ਥੋੜੀ ਪਤਾ ਸੀ। ਕੋਈ ਨੀ, ਗੱਲ ਕਾਹਦੀ ਸੀ।
ਤੈਨੂੰ ਨਹੀਂ ਪਤਾ, ਤੂੰ ਗੱਲਾਂ ਜ਼ਿਆਦਾ ਕਰਨੀ ਆ ਤੇ ਕੰਮ ਘੱਟ ਕਰਨੀ ਆ।
ਠੀਕ ਹੈ ਠੀਕ ਹੈ, ਮੈਂ ਗੱਲਾਂ ਜ਼ਿਆਦਾ ਹੀ ਕਰ।
ਆਹੋ, ਕੰਮ ਵੱਲ ਧਿਆਨ ਦਿਆ ਕਰ ਜ਼ਿਆਦਾ।
ਚੰਗਾ।
ਆਹੋ, ਹੁਣ ਨਾ ਬਾਜ਼ਾਰ 'ਚ ਜਾ ਕੇ ਤੇ ਬਹੁਤਾ ਰੌਲਾ ਨਾ ਪਾਵੀਂ, ਮੰਮੀ ਆਹ ਲੈ ਦੇ ਤੇ ਮੰਮੀ ਆਹ ਲੈ ਦੇ।
ਤੁਸੀਂ ਤੁਸੀਂ ਨਾ ਪਾਇਓ, ਮੈਂ ਨਹੀਂ ਪਾਉਂਦੀ ਹੁੰਦੀ, ਤੁਸੀਂ ਜ਼ਿਆਦਾ ਪਾਉਂਦੇ ਹੁੰਦੇ ਹੋ।
ਹੂੰ, ਅੱਛਾ ਮੈਂ ਪਾਉਂਦੀ ਆ।
ਤੇ ਜਿਹੜੀ ਚੀਜ਼ ਮੰਮੀ ਲੈਣੀ ਮੈਂ ਉਹ ਤੇ ਲੈਣੀ ਆ।
ਲੈਣੀ ਆ ਤੂੰ, ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ ਤੂੰ ਕਰਦੀ ਕੀ ਆ ਤੂੰ।
ਹਮ। ਕੀ ਕਰਦੀ ਆ? ਉਹ
ਤੈਨੂੰ ਲੈ ਕੇ ਨਹੀਂ ਆਉਣਾ, ਐਵੇਂ ਨਾਲ ਲੈਣਾ ਤੈਨੂੰ।
ਤੇ ਰਹਿਣ ਦਿੰਦੇ, ਮੈਂ ਤੇ ਕਹਿਣ ਡਈ ਤੁਸੀਂ ਚੱਲ ਜਾਓ।
ਮੈਂ ਨਵ ਨੂੰ ਕਿਹਾ ਸੀਗਾ, ਇਹ ਵੀ ਨਹੀਂ ਮੰਨੀ, ਇਹ ਵੀ ਬੜੀ ਭੈੜੀ ਆ। ਭਾਬੀ ਨੂੰ ਲੈ ਕੇ ਜਾਣਾ, ਲੈ ਆ ਭਾਬੀ ਨੂੰ ਨਾਲ।
ਕੋਈ ਨੀ, ਤੁਸੀਂ ਮੈਨੂੰ ਨਾ ਲੈ ਕੇ ਦਿਓ ਤੇ ਮੈਂ ਜਸਪਿੰਦਰ ਨਾਲ ਆਣ ਕੇ ਨਾ ਲੈ ਜਾਊਂਗੀ ਕੋਈ ਨਾ ਕੋਈ ਚੀਜ਼।
ਹਾਂ ਲੈ ਜੀ ਜਸਵਿੰਦਰ ਨਾਲ, ਨੋਟ ਤੇ ਬੜੇ ਰੁੱਖਾਂ ਨੂੰ ਲੱਗੇ ਆ ਨਾ, ਰੋਜ਼ ਜਿਹੜੀ ਤੇਰੇ ਵਾਸਤੇ।
ਤੇ ਜਦੋਂ ਤੁਸੀਂ ਨੀ ਲੈ ਕੇ ਦੇਣਾ, ਉਹਨਾਂ ਕੋਈ ਲੈਣਾ ਵਾ।
ਮੰਮੀ, ਭਾਬੀ ਚੁੱਪ ਕਰ ਜਾਓ ਹੁਣ, ਕੋਈ ਨਹੀਂ ਭਾਬੀ, ਸਾਰਾ ਕੁਝ ਲੈ ਦਾਂਗੇ ਤੁਹਾਨੂੰ।
ਹੁਣ ਨਾ ਜ਼ੁਬਾਨ ਬੰਦ ਰੱਖੀ,
ਓਦਾਂ ਹੀ ਨਾ ਵਾ ਮੰਮੀ ਬੋਲੀ ਜਾਣ ਡਈ ਆ।
ਤੂੰ ਚੁੱਪ ਕਰ ਜਾ ਹੁਣ। ਚਲ ਆ ਜਾਓ ਹੁਣ। ਭਾਈ ਕਿੰਨੇ ਪੈਸੇ? ਲੈ ਨੱਬੇ ਜ਼ਿਆਦਾ ਨੀ ਗੇ? ਆ ਲੈ ਫੜ। ਆ ਵੇਖਿਆ ਜੇ ਹੈ, ਜੇ ਬੱਸ ਤੇ ਆਉਂਦੀਆਂ ਨਾ ਤੇ ਕਿੰਨੇ ਪੈਸੇ ਘੱਟ ਲੱਗਣੇ ਸੀ। ਆ ਨੱਬੇ ਰੁਪਏ ਲੈ ਲਏ ਅਗਲੇ ਨੇ।
ਚਲੋ ਮੰਮੀ, ਆ ਜਾਓ ਹੁਣ। ਮੰਮੀ, ਮੇਰੀ ਸੁਣੋ ਗੱਲ, ਹੁਣ ਦੁਕਾਨ ਤੇ ਜਾ ਕੇ ਨਾ ਇਦਾਂ ਹੀ ਲੜਿਓ ਜਿੱਦਾਂ ਤੁਸੀਂ ਆਟੋ 'ਚ ਕੀਤਾ ਵਾ। ਅਗਲੇ ਕੀ ਸੋਚਦਾ ਹੋਊਗਾ ਵੀ ਕਿੱਦਾਂ ਲੜੀ ਜਾਂਦੀਆਂ, ਕਿਤੇ ਇੱਕ ਮਿੰਟ ਨਹੀਂ ਇਹਨਾਂ ਨੇ ਜ਼ਬਾਨ ਮੂੰਹ 'ਚ ਪਾਈ।
ਤੂੰ ਚੁੱਪ ਕਰ ਮੇਰੀ ਧੀ, ਤੈਨੂੰ ਮੈਂ ਕੁਛ ਕਹਿਨੀ ਆ? ਪਵਾੜੇ ਤੇ ਸਾਰੇ ਇਹਦੇ ਆ।
ਭਾਬੀ, ਤੁਹਾਡੇ ਗਾੜੀ ਵੀ ਹੱਥ ਜੋੜੇ ਜੇ, ਜੇ ਮੰਮੀ ਕੁਝ ਬੋਲਣਗੇ ਨਾ, ਤੁਸੀਂ ਨਾ ਕੁਝ ਬੋਲਿਓ।
ਚੰਗਾ ਨਾ
ਤੇ ਇੱਕ ਇਹਨੂੰ ਗੱਲ ਨਾ ਹੋਰ ਸਮਝਾ ਦੇ, ਉੱਥੇ ਜਾ ਕੇ ਭੁੱਖ ਨਾ ਖਿਲਾਰੇ ਇਹਨੂੰ ਕਹਿ ਦੇ।
ਮੰਮੀ, ਜਿਹੜੀ ਚੀਜ਼ ਲੈਣੀ ਉਹ ਤੇ ਉਹਨਾਂ ਨੂੰ ਲੈ ਕੇ ਦੇਣੀ ਆ, ਤੁਸੀਂ ਵੀ ਚੁੱਪ ਕਰਕੇ ਲੈ ਦਿਓ ਨਾ।
ਇੱਕ ਸੂਟ, ਇੱਕੋ ਸੂਟ ਲੈ ਕੇ ਦੇਣਾ ਵਾ।
ਤੇ ਨਾ ਅੱਗੇ ਮੈਂ ਦੋ ਮੰਗਣ ਡਈ ਆ, ਮੰਮੀ ਨਾ ਓਦਾਂ ਹੀ ਹੋਣਾ ਨਹੀਂ ਚਾਹੀਦਾ ਏਦਾਂ।
ਚਲੋ ਕੋਈ ਨਹੀਂ, ਆ ਜਾਓ, ਆ ਜਾਓ, ਚੁੱਪ ਕਰ ਜਾਓ ਹੁਣ।
ਉਹ ਦੁਕਾਨ
ਹਾਈ, ਇਹ ਤੇ ਪਿੰਦਰ ਹੀ।
ਨਵ ਕਿੱਥੇ ਰਹਿ ਗਈ ਆ?
ਨਵ
ਨਿਸ਼ ਦੇਣੇ ਤੂੰ ਖਲੋਤੀ ਇੱਥੇ ਕਰਦੀ ਆ?
ਮੰਮੀ, ਮੈਂ ਆ ਗਈ, ਇੱਕ ਮਿੰਟ।
ਹਾਏ ਹਾਏ, ਕਿੱਥੇ ਇੱਕ ਮਿੰਟ ਆ ਗਈ?
ਆ ਜਾ, ਇੱਕੋ ਮਿੰਟ, ਕੀ ਕਰਨ ਲੱਗੀ ਆ?
ਚੱਲ ਆ ਚਲੀਏ, ਆ ਜਾ ਆ ਜਾ,
ਕੀ ਵਿੱਚ ਵੱਜੀ ਜਾਂਦੀ ਆ?
ਵੜਨਾ ਕਿੱਥੇ ਆ?
ਆ ਆ ਜੀ
ਆ ਜਾਓ ਆ ਜਾਓ ਇੱਧਰ।
ਠੀਕ ਆ।
ਦੁਕਾਨ।
ਸਤਿ ਸ਼੍ਰੀ ਅਕਾਲ ਭਾਜੀ। ਠੀਕ ਆ ਨਾ?
ਸੋਹਣਾ ਮੰਮੀ।
ਨਵ, ਤੇਰਾ ਧਿਆਨ ਕਿੱਧਰ ਵਾ? ਇੱਧਰ ਸੂਟ ਵੱਲ ਵੇਖ।
ਵੇ ਸੋਹਣਾ ਵਾ।
ਪਤਾ ਨਹੀਂ ਕਿੱਥੇ ਗਵਾਚੀ ਐ, ਮੈਨੂੰ ਤੇਰੀ ਸਮਝ ਨਹੀਂ ਆਉਂਦੀ।
ਚੰਗਾ ਵਾ ਮੰਮੀ, ਵੇਖ ਲਓ ਜਿਹੜੇ ਤੁਹਾਨੂੰ ਵਧੀਆ ਲੱਗਦੇ ਲੈ ਲਓ।
ਮੰਮੀ ਨੇ ਥੋੜੀ ਪਾਉਣੇ ਆ, ਪਾਉਣੇ ਤੇ ਤੂੰ ਆ। ਤੂੰ ਵੇਖ ਤੈਨੂੰ ਕਿਹੜੇ ਸੋਹਣੇ ਲੱਗਦੇ ਆ, ਮੁੜ ਕੇ ਘਰ ਜਾ ਕੇ ਆਖੇਂਗੇ ਮੈਨੂੰ ਆਹ ਨਹੀਂ ਚਾਹੀਦਾ ਤੇ ਮੈਨੂੰ ਉਹ ਨਹੀਂ ਚਾਹੀਦਾ।
ਨਵ
ਆਹ ਵੇਖ, ਆਹ ਕਿੰਨਾ ਸੋਹਣਾ ਵਾ। ਆਹ ਵੇਖਾਂ,
ਸੋਹਣਾ ਵਾ ਮੰਮੀ, ਜੇ ਤੁਹਾਨੂੰ ਸੋਹਣਾ ਲੱਗਣ ਦਿਆ ਤੇ ਲੈ ਲਓ, ਕੋਈ ਨਹੀਂ।
ਤੂੰ ਉੱਡੀ ਉੱਡੀ ਕਿਉਂ ਲੱਗਣ ਡਈ ਆ ਮੈਨੂੰ? ਤੂੰ ਦੱਸ ਪਹਿਲਾਂ ਮੈਨੂੰ।
ਕੁਛ ਨਹੀਂ ਮੰਮੀ, ਓਦਾਂ ਹੀ।
ਚੰਗੀ ਭਲੀ ਘਰੋਂ ਆਈ ਆ ਅਮਨ, ਤੇਰਾ ਮੂੰਹ ਵੇਖ ਕਿੱਦਾਂ ਉਤਰਿਆ ਵਾ।
ਮੰਮੀ, ਉਹ ਮੈਨੂੰ ਸੋਹਣਾ ਲੱਗਣ ਦਿਆ ਜੀ ਸੂਟ, ਉਹ ਇੱਕ।
ਠੀਕ ਆ।
ਆਹ ਸੋਹਣਾ ਲੱਗਾ।
ਹਾਂਜੀ, ਆਹ ਵਧੀਆ ਲੱਗਾ ਜੀ।
ਚੱਲ ਆਹ ਵੇਖ ਲੈ ਫਿਰ, ਲੈ ਵੇਖ ਲੈ ਚੰਗੀ ਤਰ੍ਹਾਂ।
ਆਹ ਖੋਲਿਓ ਹਾਂ ਭਾਜੀ।
ਅਮਨ ਵੇਖ ਕਿੰਨਾ ਸੋਹਣਾ ਹਨਾ?
ਵਾਕਈ ਮੰਮੀ, ਆਈ ਕਿੰਨਾ ਸੋਹਣਾ ਸੂਟ ਵਾ।
ਹਾਂ।
ਨਵ ਇੱਧਰ ਵੇਖ।
ਨਵ ਕਿੱਥੇ ਗਵਾਚ ਗਈ ਆ ਫੇਰ ਤੂੰ?
ਹਾਂਜੀ।
ਆ ਸੂਟ ਖੋਲਿਆ, ਸੂਟ ਵੇਖ,
ਹਾਂਜੀ ਮੰਮੀ ਆ। ਹਾਂਜੀ, ਆਹ ਸਗੋਂ ਸੋਹਣਾ ਜੀ ਸੂਟ ਆ, ਮੈਨੂੰ ਵਧੀਆ ਲੱਗਾ ਵਾ।
ਤੂੰ ਪਹਿਲਾਂ ਦੱਸ, ਠੀਕ ਆ?
ਹਾਂਜੀ, ਮੈਂ ਠੀਕ ਹਾਂ।
ਵੇਖ ਲਾ ਸੋਹਣਾ ਵਾ ਨਾ ਹੁਣ?
ਸੋਹਣਾ ਹੀ ਸੂਟ।
ਹਾਂਜੀ, ਵਧੀਆ ਵਾ।
ਹੋਰ ਵੇਖ ਲੋ।
ਹੋਰ ਦਿਖਾ ਦਿਓ ਇਦਾਂ ਦੇ। ਆਹ ਸੋਹਣਾ ਵਾ। ਭਾਬੀ, ਤੁਸੀਂ ਵੀ ਇਹਦੇ ਨਾਲ ਦਾ ਲੈ ਲਿਓ।
ਆਹੋ, ਫਿਰ ਦੋਨੋਂ ਜਣੀਆਂ ਸੇਮ ਲੈ ਲਾਂਗੀਆਂ ਨਾ, ਕਲਰ ਵੱਖੋ ਵੱਖ ਹੋ ਜਾਊਗਾ।
ਹਾਂਜੀ, ਆਹ ਲੈ ਲਿਓ। ਹੂੰ।
ਹਾਂ, ਆ ਵੀ ਸੋਹਣਾ ਵਾ।
ਨਹੀਂ, ਆ ਨਹੀਂ ਸੋਹਣਾ।
ਕਿਉਂ? ਰੰਗ ਵੇਖਾਂ, ਸੋਹਣਾ ਤਾਂ ਹੈਗਾ ਵਾ।
ਸੋਹਣਾ ਲੱਗਾ ਤੈਨੂੰ?
ਹੋਰ ਵੇਖ ਲਓ, ਕੋਈ ਗੱਲ ਨਹੀਂ, ਪਸੰਦ ਤੇ ਹੋਰ ਕੋਈ ਲੈ ਦਿੰਦੇ ਆ।
ਆਹ ਲੱਲਾ ਫਿਰ। ਨਹੀਂ ਨਹੀਂ ਠੀਕ ਵਾ, ਬਸ ਇੰਨੀ ਕੁ ਰੇਂਜ ਤੱਕ ਹੀ ਲੈ ਕੇ ਦੇਣਾ ਇਹਨੂੰ।
ਮੰਮੀ, ਉਹ ਵੇਖੋ ਕਿੰਨੇ ਸੋਹਣੇ ਸੂਟ ਆ। ਉਹ ਫਰੋਜੀ ਬੜਾ ਸੋਹਣਾ ਲੱਗਾ, ਉਹ ਵੇਖ ਲਈਏ ਮਾੜਾ ਜਿਹਾ।
ਪਹਿਲਾਂ ਤੂੰ ਆਹ ਕਢਵਾਇਆ ਵਾ, ਹੁਣ ਤੂੰ ਕਹਿਣ ਡਈ ਫਰੋਜੀ ਕੱਢ ਕੇ ਦੋ।
ਹਾਂ,
ਕੋਈ ਗੱਲ ਨਹੀਂ ਮੰਮੀ, ਵੇਖ ਲੈਣ ਦੋ। ਹਾਂ, ਦਿਖਾ ਦਿਓ ਭਾਜੀ।
ਆ ਵੇਖੋ ਕਿੰਨਾ ਸੋਹਣਾ।
ਲੱਲਾ ਲੱਲਾ ਹੁਣ ਜਿਹੜਾ ਲੈਣਾ, ਘਰ ਜਾ ਕੇ ਜੇ ਕੋਈ ਗੱਲ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ ਮੁੜ ਕੇ।
ਨਾ ਵੀ ਇਹ ਸੋਹਣਾ ਹੀ।
ਹਾਂ, ਸਗੋਂ ਭਾਬੀ ਸੋਹਣਾ ਜੀ।
ਮੈਨੂੰ ਆ ਲੈ ਦੋ, ਮੈਨੂੰ ਆ ਲੈ ਦੋ।
ਇਹਦੇ ਨੱਕ ਤੇ ਕੁਛ ਨਹੀਂ ਚੜਦਾ। ਲੱਲਾ ਨਾ ਤੂੰ ਵੇਖ ਲਾ ਪੁੱਤ ਹੁਣ।
ਹਾਂਜੀ ਮੰਮੀ, ਕੋਈ ਗੱਲ ਨਹੀਂ, ਵੇਖ ਲੈਂਦਾ।
ਆ ਵੇਖ, ਆਹ ਤਾਂ ਮੈਨੂੰ ਸੋਹਣਾ ਲੱਗਣ ਡਿਆ ਜ਼ਿਆਦਾ, ਆਹ ਲੱਲਾ ਮੈਂ ਤੇ ਕਹਿੰਦੀ।
ਨਾ ਉਹ ਵੀ ਉਹ ਵੀ ਕਿੰਨਾ ਸੋਹਣਾ ਹੀ ਆ।
ਹਾਂਜੀ, ਸੋਹਣੇ ਸਾਰੇ ਸੂਟ ਹੀ ਸੋਹਣੇ ਆ।
ਹਾਂ
ਵੇਖ ਲਓ, ਦੋ ਤਿੰਨ ਲੈ ਲੈਂਦੇ ਆ।
ਹਾਂ, ਆ ਵੇਖਾਂ।
ਉਹ ਆ ਜਾ ਆ ਜਾ ਯਾਰ, ਮੈਂ ਕਦੇ ਦਾ ਖਲੋਤਾ ਵਾਂ। ਆਪ ਤੂੰ ਉਹਨਾਂ ਹੈ ਵੀ ਮੈਂ ਖਲੋਣਾ ਹੈ ਨਹੀਂ, ਤੂੰ ਪਹਿਲਾਂ ਹੀ ਆਵੀਂ ਤੇ ਹੁਣ ਇੰਨਾ ਥੋੜਾ ਕਰੀਦਾ ਹੁੰਦਾ। ਆਹੋ, ਸਿਰਫ ਮੈਂ ਪੰਜ ਮਿੰਟ ਹੋਰ ਵੇਖਣਾ, ਜੇ ਨਹੀਂ ਤੇ ਮੈਂ ਚੱਲਿਆ ਈ। ਹਾਂ, ਉਹ ਨਹੀਂ ਨਹੀਂ ਯਾਰ, ਏਦਾਂ ਥੋੜੀ ਨਾ ਹੁੰਦਾ ਵਾ। ਚੱਲ ਠੀਕ ਆ।
ਆਪ ਆਂਦੇ ਵੀ ਅਸੀਂ ਨਾ ਕਿਤੇ ਮਿੰਟ ਆਣ ਕੇ ਪਹਿਲਾਂ ਖਲੋ ਜਾਈਏ।
ਤੇਰਾ ਧਿਆਨ ਪਤਾ ਨਹੀਂ ਕਿੱਥੇ ਆ, ਸੂਟਾਂ ਵੱਲ ਤੇ ਹੈ ਹੀ ਨਹੀਂ। ਪਤਾ ਨੀ ਕੀ ਕਰੀ ਜਾਣ ਡਈ ਆ।
ਭਾਬੀ, ਸੂਟਾਂ ਵਾਲੀ ਆ ਮੇਰਾ ਧਿਆਨ, ਵੇਖਣ ਦੀ ਵੀ ਸੋਹਣੇ ਆ ਸਾਰੇ।
ਚਲੋ ਫਿਰ ਕਰਾਈਏ ਪੈਕ, ਚੱਲੀਏ ਫਿਰ।
ਹਾਂਜੀ, ਕਰਾਓ।
ਚਲ ਕਰ ਦੋ ਫਿਰ ਤੁਸੀਂ ਪੈਕ ਜਿਹੜੇ ਕੀਤੇ ਤੁਹਾਨੂੰ।
ਕਿੰਨੇ ਕਰਦਾ? ਦੋ?
ਨਹੀਂ, ਚਾਰ ਸੂਟ ਕਰ ਦੋ।
ਚਾਰ ਸੂਟ?
ਹਾਂਜੀ।
ਇੱਕ ਉਹ ਪਹਿਲੇ ਪਸੰਦ ਕੀਤਾ, ਇੱਕ ਉਹ ਵਾਲਾ।
ਹਾਂਜੀ ਹਾਂਜੀ
ਹਾਂਜੀ, ਇੱਕ ਇਹ ਵਾਲਾ, ਇੱਕ ਇਹ ਵਾਲਾ ਤੇ।
ਹਾਂ, ਇੱਕ ਆ।
ਹਾਂਜੀ ਹਾਂਜੀ, ਕਰ ਦੋ ਸਾਰੇ। ਠੀਕ ਆ ਨਾ ਨਵ, ਖੁਸ਼ ਵਾ ਨਾ ਹੁਣ?
ਹਾਂਜੀ ਹਾਂਜੀ ਮੰਮੀ, ਠੀਕ ਆ।
ਬਾਹਰ ਕੀ ਆ, ਘੜੀ ਘੜੀ ਬਾਹਰ ਵੇਹਨੀ ਆ ਤੂੰ। ਹੁਣ ਖੁਸ਼ ਜੇ ਨਾ?
ਹਾਂਜੀ ਮੰਮੀ।
ਮੰਮੀ, ਅਜੇ ਟਾਈਮ ਤੇ ਹੈਗਾ, ਮੈਂ ਤੇ ਕਹਿਣ ਡਈ ਆ ਉਧਰੋਂ ਸਿਮਰਨ ਦੀ ਦੁਕਾਨ ਤੋਂ ਵੀ ਹੋਈਏ।
ਹਾਂ, ਮੇਕਅਪ ਦਾ ਸਮਾਨ, ਚਲੋ ਚਲੋ ਲੈ ਲੈਨੇ ਆ।
ਆਹੋ।
ਲੈ ਦੁਕਾਨ ਤੇ ਬੰਦ ਵਾ।
ਤੇ ਮੰਮੀ ਫਿਰ ਉਧਰੋਂ ਹੀ ਲੈ ਲੈਣੇ ਆ ਸਮਾਨ।
ਨਹੀਂ ਨਹੀਂ, ਉਹ ਪਤਾ ਕਿੰਨਾ ਮਹਿੰਗਾ ਸਮਾਨ ਲੈਂਦੇ ਆ ਇਹਨਾਂ ਤੇ।
ਇੰਨਾ ਮਹਿੰਗਾ ਵੀ ਨਹੀਂ ਲਾਉਂਦੇ ਜਿੰਨਾ ਤੁਸੀਂ ਕਹਿਣ ਦੇ।
ਨਹੀਂ ਤੂੰ ਚੁੱਪ ਕਰ, ਬੜਾ ਫਰਕ ਪੈਂਦਾ ਵਾ, ਵਾਕਬੀ ਦਾ ਫਰਕ ਹੁੰਦਾ ਹੁੰਦਾ ਕਿਉਂ ਨਹੀਂਗਾ, ਵੱਡੀ ਤੂੰ ਚਲਾਕ। ਚਲੋ ਹੁਣ ਚੱਲੀਏ, ਫੇਰ ਆ ਜਾਂਗੇ।
ਮੰਮੀ, ਮੈਨੂੰ ਭੁੱਖ ਲੱਗ ਗਈ ਆ, ਖਾਣ ਲਈ ਕੁਛ ਇੱਥੋਂ।
ਕੀ ਖਾਣਾ ਤੂੰ ਹੁਣ?
ਖਾਣਾ ਨਹੀਂ ਤੇ ਜੂਸ ਹੀ ਪਿਆ ਦੋ। ਹਾਂ।
ਅੱਗੇ ਨਿੱਕੀ ਆ ਤੂੰ, ਜੂਸ ਪਿਆਲ ਦੇ ਤੈਨੂੰ।
ਲੈ, ਨਿੱਕੇ ਜੂਸ ਪੀਂਦੇ ਦੱਸ ਨਾ, ਤੈਨੂੰ ਨਹੀਂ ਲੱਗੀ ਭੁੱਖ?
ਮੰਮੀ, ਭੁੱਖ ਤੇ ਮੈਨੂੰ ਵੀ ਲੱਗੀ ਹੈ।
ਚੱਲ ਜੇ ਮੇਰੀ ਧੀ ਕਹਿੰਦੀ ਆ ਨਾ, ਫਿਰ ਜੂਸ ਪਿਆਲ ਹੀ ਦਿੰਨੀ ਆ।
ਵੇਖ ਲੈ ਨਾ ਵੇ, ਨੂੰਹ ਨੂੰਹ ਹੁੰਦੀ ਤੇ ਧੀ ਧੀ ਹੁੰਦੀ ਹੈ।
ਚਲਾ ਚਲਾ ਜਾਓ ਭਾਬੀ।
ਗੱਲਾਂ ਨਾ ਮਾਰ ਬਹੁਤੀਆਂ, ਤੁਰ ਪਾ।
ਨਾ ਵੇ, ਜੂਸ ਛੱਡ ਦੇ ਤੇ ਆ ਸਮੋਸਿਆਂ ਦੀ ਸਮੈਲ ਕਿੰਨੀ ਵਧੀਆ ਆਉਂਦੀ ਹੈ, ਸਮੋਸੇ ਖਾ ਲਈਏ ਆਪਾਂ।
ਹਾਂਜੀ।
ਨਹੀਂ ਆਹ ਬੱਸ ਲੱਗੀ ਜੇ ਤੇ ਬੱਸ ਲੰਘ ਜਾਣੀ ਆ। ਚਲੋ ਚਲੋ ਘਰ ਜਾ ਕੇ ਖਾਵਾਂਗੇ।
ਮੰਮੀ, ਖਵਾ ਦਿੰਦੇ ਭਾਬੀ ਨੂੰ ਸਮੋਸੇ।
ਉਹ ਚੁੱਪ ਕਰਕੇ ਚੱਲ, ਬੱਸ ਲੰਘ ਗਈ ਤੇ ਫੇਰ। ਚਲੋ ਅੱਗੇ ਨੱਬੇ ਰੁਪਏ ਦਿੱਤੇ ਉਹਨੂੰ।
ਆ ਜਾ ਨਾ ਵਾ, ਅੱਗੇ ਨਾ।
ਚਲੋ ਚਲੋ।
ਹੈਂ, ਮੇਰੇ ਅੱਖਾਂ ਤੋਂ ਖਾਣੇ ਖਾ ਸਕਦੀ ਆ। ਲੱਗੀ ਤੇ ਮੈਨੂੰ ਨਵਦੀਪ ਹੀ ਸੀ। ਗਲਤੀ ਕਰ ਗਿਆ ਮੈਂ, ਖਰੇ ਆਈਆਂ ਹੀ ਨੇ, ਇਹ ਤਾਂ ਚੜ ਕੇ ਗਾਂਹ ਗਈਆਂ ਨੇ। ਵੇਖਾਂ ਭਲਾ ਬੱਸ ਅੱਗੇ ਕਿੱਥੇ ਕੁ ਖਲੋਂਦੀ।